ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਰੇਲੇ। ਕਰੇਲਿਆਂ ਨੂੰ ਆਪਾਂ ਛਿੱਲ ਲੈਨੇ ਆ। ਮੈਂ ਕਰੇਲੇ ਲਏ ਸੀ, ਇਹ ਡੇਢ ਕਿਲੋ ਕਰੇਲੇ ਲਏ ਸੀ ਤੇ ਕਰੇਲਿਆਂ ਨੂੰ ਆਪਾਂ ਛਿੱਲ ਲਵਾਂਗੇ। ਤੇ ਇਸੇ ਤਰ੍ਹਾਂ ਹੀ ਮੈਂ ਸਾਰੇ ਕਰੇਲਿਆਂ ਨੂੰ ਛਿੱਲ ਲਵਾਂਗੀ ਇਸ ਤਰ੍ਹਾਂ। ਹਾਂਜੀ, ਆਪਾਂ ਕਰੇਲੇ ਨੂੰ ਛਿੱਲ ਲਿਆ ਤੇ ਹੁਣ ਆਪਾਂ ਕਰੇਲਿਆਂ ਨੂੰ ਵਿਚਕਾਇਓਂ ਟੱਕ ਲਾ ਦੇਵਾਂਗੇ। ਕਰੇਲੇ ਆਪਾਂ ਚੰਗੀ ਤਰ੍ਹਾਂ ਖਾਲੀ ਕਰਾਂਗੇ ਅੰਦਰੋਂ। ਇਸ ਤਰ੍ਹਾਂ ਆਪਾਂ ਖਾਲੀ ਕਰ ਲੈਣੀ ਕਰੇਲੇ। ਜੇ ਤੁਹਾਡੇ ਕੋਲ ਇਸ ਤਰ੍ਹਾਂ ਨਾ ਨਿਕਲਣੇ, ਤੁਸੀਂ ਚਮਚਾ ਵੀ ਲੈ ਸਕਦੇ, ਉਹਦੇ ਨਾਲ ਵੀ ਕੱਢ ਸਕਦੇ, ਚਮਚੇ ਦੇ ਪਿਛਲੇ ਸਾਈਡ ਤੋਂ। ਤੇ ਮੈਂ ਤੇ ਹੱਥਾਂ ਨਾਲ ਹੀ ਕੱਢ ਦਿੱਤੇ ਸੀ। ਤੇ ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਖਾਲੀ ਕਰ ਦਿੱਤਾ ਆ ਕਰੇਲਿਆਂ ਨੂੰ। ਕਰੇਲਿਆਂ ਨੂੰ ਆਪਾਂ ਹੁਣ ਲੂਣ ਲਾ ਦੇਵਾਂਗੇ। ਜਿਹੜੀ ਲੂਣ ਲਾਉਣ ਨਾਲ ਕੌੜ ਸਾਰੀ ਨਿਕਲ ਜੇਗੀ। ਇਸ ਤਰ੍ਹਾਂ ਆਪਾਂ ਲੂਣ ਉੱਪਰ ਉੱਪਰ ਲਾ ਦੇਵਾਂਗੇ ਇਹਨਾਂ ਦੇ ਉੱਤੇ। ਤੇ ਇਹ ਹੁਣ ਮੈਂ ਥੋੜੀ ਦੇਰ ਵਾਸਤੇ ਇਸ ਤਰ੍ਹਾਂ ਹੀ ਰੱਖ ਦੇਵਾਂਗੀ ਤੇ ਬਾਅਦ ਚ ਆਪਾਂ ਧੋ ਲਵਾਂਗੇ ਇਹਨਾਂ ਨੂੰ। ਹਾਂਜੀ, ਆਪਾਂ ਕਰੇਲਿਆਂ ਦੇ ਵਿੱਚ ਪਾਵਾਂਗੇ ਇੰਨੇ ਪਿਆਜ਼ ਪਾਵਾਂਗੇ, ਇਹਨਾਂ ਨੂੰ ਕੱਟ ਕੇ ਤੇ ਗ੍ਰਾਈਂਡ ਕਰਕੇ ਪਾਵਾਂਗੇ। ਮੈਂ ਤੇ ਇਹ ਟਮਾਟਰ ਤੋਂ ਬਗੈਰ ਬਣਾਵਾਂਗੇ, ਅੰਬੀ ਪਾ ਕੇ ਕਰੇਲੇ ਬਣਾਵਾਂਗੇ ਆਪਾਂ ਅੱਜ। ਤੇ ਇਹਨਾਂ ਨੂੰ ਮੈਂ ਛਿੱਲ ਲੈਣੀ। ਹਾਂਜੀ, ਆਪਾਂ ਪਿਆਜ਼ ਵੀ ਗ੍ਰਾਈਂਡ ਕਰ ਲਏ ਤੇ ਇਧਰ ਅੰਬੀ ਨੂੰ ਵੀ ਮੈਂ ਮੂਲੀ ਕਸ਼ ਕਰ ਲਿਆ ਸੀ ਤੇ ਮਿਰਚਾਂ ਕੁੱਟ ਲਈਆਂ ਤੇ ਆ ਆਪਾਂ ਕਰੇਲਿਆਂ ਦੇ ਬੀਜ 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 ਨੂੰ ਵੀ ਆਪਾਂ ਕੁੱਟ ਲਿਆ ਆ ਤੇ ਹੁਣ ਆਪਾਂ ਕਰੇਲੇ ਤਲ ਲਵਾਂਗੇ। ਹਾਂਜੀ, ਤੇਲ ਸਾਡਾ ਗਰਮ ਹੋ ਚੁੱਕਾ ਤੇ ਮੈਂ ਤੇਲ ਦੇ ਵਿੱਚ ਕਰੇਲਿਆਂ ਨੂੰ ਪਾ ਦੇਵਾਂਗੀ।
ਕਰੇਲਿਆਂ ਨੂੰ ਆਪਾਂ ਤਲ ਲਵਾਂਗੇ ਥੋੜ੍ਹੀ ਦੇਰ ਵਾਸਤੇ, ਆਪਾਂ ਢੱਕ ਦਿੰਨੇ ਹਾਂ। ਕਰੇਲਿਆਂ ਨੂੰ ਆਪਾਂ ਉਲਟ ਪੁਲਟ ਕਰ ਦੇਵਾਂਗੇ। ਜੀ ਆਪਾਂ ਕਰੇਲਿਆਂ ਨੂੰ ਫੇਰ ਪਲਟਾ ਦਾਂਗੇ। ਕਰੇਲਿਆਂ ਨੂੰ ਆਪਾਂ ਹੋਰ ਤਲ ਲਵਾਂਗੇ। ਹਾਂਜੀ, ਆਪਾਂ ਕਰੇਲਿਆਂ ਨੂੰ ਹੁਣ ਕੱਢ ਲਵਾਂਗੇ। ਸਾਰੇ ਆਪਾਂ ਪੋਣੀ ਵਾਲੀ ਜਾਂ ਛਾਨਣੀ 'ਚ ਪਾ ਦੇਵਾਂਗੇ ਤੇ ਤੇਲ ਨੁੱਚੜ ਜਾਏਗਾ ਕਰੇਲਿਆਂ ਦਾ। ਤੇ ਦੂਸਰੇ ਵਾਲੇ ਕਰੇਲੇ ਪਾ ਦੇਵਾਂਗੇ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਰਾਈ ਕਰ ਲਵਾਂਗੇ ਇਹ ਵੀ ਕਰੇਲਿਆਂ ਨੂੰ। ਹਾਂਜੀ, ਕਰੇਲੇ ਇਹ ਵੀ ਸਾਡੇ ਹੋ ਗਏ ਤੇ ਮੈਂ ਇਹਨਾਂ ਨੂੰ ਵੀ ਕੱਢ ਲਵਾਂਗੀ।
ਇੱਥੇ ਜਾ ਕੇ ਹੁਣ ਆਪਣਾ ਹੁੰਦਾ ਸੀ ਆ ਬਿੰਦੀ ਨੇ ਤੇ ਆ ਜੁਲਾਈ ਚ ਜਾਣਾ ਹੁੰਦਾ ਸੀ, ਆ ਮੌਲ ਚ ਜਾਣਾ ਹੁੰਦਾ ਸੀ, ਕਿੱਥੇ ਵੀ ਸੱਸ ਤੇ।
ਹਾਂਜੀ, ਜੀਰਾ ਪਾ ਦੇਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇਲ ਮੇਰੇ ਕੋਲ ਜ਼ਿਆਦਾ ਸੀ ਤੇ ਮੈਂ ਘੱਟ ਕਰ ਦਿੱਤਾ ਸੀ ਤੇਲ। ਜੀਰਾ ਭੁੰਨ ਹੋ ਗਿਆ, ਹੁਣ ਮੈਂ ਪਿਆਜ਼ ਪਾ ਦੇਵਾਂਗੀ।
ਪਿਆਜ਼ਾਂ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਭੁੰਨ ਲਵਾਂਗੇ, ਫਿਰ ਉਸ ਤੋਂ ਬਾਅਦ ਬੀਜ ਪਾ ਦੇਵਾਂਗੇ। ਪੰਜ ਛੇ ਮਿੰਟ ਹੋ ਗਏ ਸੀ ਮੈਨੂੰ ਪਿਆਜ਼ ਭੁੰਨਦਿਆਂ ਨੂੰ, ਤੇ ਹੁਣ ਮੈਂ ਪਾ ਦੇਵਾਂਗੀ ਕਰੇਲਿਆਂ ਦੇ ਬੀਜ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਅੰਬੀ ਕਰਸ਼ ਕੀਤੀ ਹੋਈ ਸੀ, ਕੱਚੀ ਅੰਬੀ ਪਾਈ ਸੀ ਮੈਂ। ਹੁਣ ਪਾ ਦੇਵਾਂਗੇ ਆਪਾਂ ਨਮਕ। ਸਵਾ ਕੁ ਚਮਚਾ ਮੈਂ ਨਮਕ ਪਾਇਆ ਸੀ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਕਸ਼ਮੀਰੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਹਰੀਆਂ ਮਿਰਚਾਂ ਪਾ ਦਾਂਗੇ ਆਪਣੇ ਸਵਾਦ ਅਨੁਸਾਰ ਤੇ ਮਿਕਸ ਕਰ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ ਤੇ ਦੋ ਕੁ ਚਮਚੇ ਆਪਾਂ ਪਾਣੀ ਪਾ ਦੇਵਾਂਗੇ ਕਿ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਢੱਕ ਕੇ ਪਕਾਉਣੇ ਆ। ਹਾਂਜੀ, ਮਸਾਲੇ ਚੈੱਕ ਕਰ ਲੈਂਦੇ ਹਾਂ। ਇੱਕ ਚਮਚਾ ਪਾਵਾਂਗੀ ਮੈਂ ਧਨੀਆ ਪਾਊਡਰ, ਤੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਹੁਣ ਮਿਕਸ ਕਰ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਫਿਰ ਢੱਕ ਦਿੰਨੇ ਆ। ਹਾਂਜੀ, ਮਸਾਲੇ ਨੂੰ ਆਪਾਂ ਚੈੱਕ ਕਰੀਏ। ਤੇ ਮਸਾਲਾ ਭੁੰਨ ਹੋ ਗਿਆ ਤੇ ਗੈਸ ਨੂੰ ਕਰ ਦੇਵਾਂਗੇ ਮੈਂ ਬੰਦ ਤੇ ਮਸਾਲੇ ਨੂੰ ਕਰ ਦੇਵਾਂਗੇ ਆਪਾਂ ਠੰਡਾ। ਫਿਰ ਆਪਾਂ ਕਰੇਲਿਆਂ 'ਚ ਭਰ ਲਵਾਂਗੇ ਠੰਡਾ ਕਰਕੇ। ਹਾਂਜੀ, ਮਸਾਲਾ ਸਾਡਾ ਭੁੰਨ ਹੋ ਗਿਆ ਤੇ ਮੈਂ ਕਰੇਲੇ ਭਰ ਲਵਾਂਗੀ। ਤੇ ਕਰੇਲਿਆਂ 'ਚ ਮਸਾਲਾ ਆਪਾਂ ਚੰਗੀ ਤਰ੍ਹਾਂ ਭਰਾਂਗੇ ਨੱਪ ਨੱਪ ਕੇ ਇਸ ਤਰ੍ਹਾਂ। ਤੇ ਸਾਰੇ ਕਰੇਲੇ ਮੈਂ ਇਸੇ ਤਰ੍ਹਾਂ ਹੀ ਭਰ ਲਵਾਂਗੀ। ਹਾਂਜੀ, ਕਰੇਲੇ ਸਾਰੇ ਆਪਾਂ ਭਰ ਲਏ ਆ ਤੇ ਹੁਣ ਮੈਂ ਕੜਾਹੀ 'ਚ ਪਾ ਕੇ ਥੋ ਦੋ ਕੁ ਮਿੰਟ ਵਾਸਤੇ ਸੇਕ ਦਵਾ ਦੇਵਾਂਗੇ। ਹਾਂਜੀ, ਆਪਾਂ ਕਰੇਲੇ ਕੜਾਹੀ 'ਚ ਪਾ ਦਾਂਗੇ। ਜਿਹੜੇ ਆਪਾਂ ਤਲਦੇ ਆ ਥੋੜ੍ਹੇ ਬਹੁਤੇ ਕਿਸੇ ਵੇਲੇ ਕੱਚੇ ਰਹਿ ਜਾਂਦੇ, ਫਿਰ ਇਸ ਤਰ੍ਹਾਂ ਪੱਕ ਜਾਂਦੇ, ਵਧੀਆ ਹੋ ਜਾਂਦੇ। ਹਾਂਜੀ, ਲੋ ਫਲੇਮ ਤੇ ਮੈਂ ਇਹਨਾਂ ਨੂੰ ਪੰਜ ਕੁ ਮਿੰਟ ਵਾਸਤੇ ਕਰੇਲਿਆਂ ਨੂੰ ਭੁੰਨ ਲਵਾਂਗੇ ਫਿਰ ਆਪਾਂ। ਹਾਂਜੀ, ਕਰੇਲੇ ਸਾਡੇ ਬਣ ਕੇ ਤਿਆਰ ਤੇ ਹੁਣ ਆਪਾਂ ਸਰਵ ਕਰ ਲਵਾਂਗੇ। ਕਰੇਲਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਤੇ।